ਤੁਸੀਂ ਵੀ ਆਪਣੀ ਉਮਰ ਤੋਂ ਪੰਜ ਸਾਲ ਛੋਟੇ ਦਿਸਣਾ ਚਾਹੁੰਦੇ ਹੋ? ਕਿ ਤੁਸੀਂ ਵੀ ਆਪਣੇ ਆਪ ਨੂੰ ਸੋਹਣਾ ਰੱਖਣਾ ਚਾਹੁੰਦੇ ਹੋ ਜਾਂ ਸੋਹਣਾ ਦਿਖਣਾ ਚਾਹੁੰਦੇ ਹੋ, ਯਾਨੀ ਕਿ ਤੁਸੀਂ ਆਪਣੀ ਉਮਰ ਤੋਂ ਛੋਟੇ ਲੱਗਣਾ ਚਾਹੁੰਦੇ ਹੋ, ਤਾਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦਿਓ। ਤੁਸੀਂ ਤੰਦਰੁਸਤ ਤਾਂ ਰਹੋਗੇ ਹੀ ਰਹੋਗੇ, ਨਾਲ ਦੀ ਨਾਲ ਤੁਹਾਡੀ ਉਮਰ ਵੀ ਬਹੁਤ ਛੋਟੀ ਲੱਗੇਗੀ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਦਰਅਸਲ ਹੁੰਦਾ ਕੀ ਹੈ, ਉਮਰ ਦੇ ਹਿਸਾਬ ਨਾਲ ਆਪਣੇ ਝੁਰਲੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਆਪਣਾ ਮਾਸ ਢਿੱਲਾ ਪੈਣਾ ਸ਼ੁਰੂ ਹੋ ਜਾਂਦਾ, ਜੋ ਕਿ ਹਰ ਇਨਸਾਨ ਦਾ ਹੋਵੇਗਾ, ਮੇਰਾ ਵੀ ਹੋਵੇਗਾ। ਸੋ ਅਗਰ ਆਪਾਂ ਇਹ ਕਸਰਤਾਂ ਕਰਾਂਗੇ ਤਾਂ ਇਹ ਚੀਜ਼ਾਂ ਆਪਾਂ ਨੂੰ ਤੰਦਰੁਸਤ ਰੱਖਣਗੀਆਂ ਔਰ ਆਪਣੇ ਜਿਹੜਾ ਮਸਲਸ ਨੇ ਉਹਨਾਂ ਨੂੰ ਵੀ ਇਹ, ਜਿਹੜੀਆਂ ਮਾਸਪੇਸ਼ੀਆਂ ਨੇ ਉਹਨਾਂ ਨੂੰ ਵੀ ਇਹ ਤਕੜੇ ਰੱਖਣਗੀਆਂ। ਸੋ ਆਓ ਸ਼ੁਰੂ ਕਰਦੇ ਹਾਂ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਕਾਰਨਰ ਸਟ੍ਰੈਚ। ਆਪਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਨਾ ਹੀ ਕਰਨਾ। ਦੋਨੋਂ ਹੱਥ ਆਪਾਂ ਮੋਢਿਆਂ ਦੇ ਸੇਧ 'ਚ ਰੱਖ ਲੈਣੇ ਆ ਔਰ ਇਦਾਂ ਆਪਾਂ ਅੱਗੇ ਜਾਵਾਂਗੇ। ਵੱਧ ਤੋਂ ਵੱਧ ਇੱਥੇ ਹੋਲਡ ਕਰਨਾ ਆਪਾਂ ਦਸ ਸੈਕਿੰਡ, ਫਿਰ ਵਾਪਸ ਇਸ ਜਗ੍ਹਾ ਤੇ ਜਿਹੜੇ ਸ਼ੋਲਡਰ ਬਲੇਡਸ ਨੇ ਉਹ ਆਪਣੇ ਇਦਾਂ ਇਕੱਠੇ ਹੋ ਜਾਣਗੇ ਔਰ then relax. ਇਸ ਨੂੰ ਦਸ ਵਾਰੀ ਕਰੋ, ਸਵੇਰੇ, ਦੁਪਹਿਰੇ, ਸ਼ਾਮ ਕਰੋ। ਨੰਬਰ ਇੱਕ ਐਕਸਰਸਾਈਜ਼। ਸੈਕੰਡ ਐਕਸਰਸਾਈਜ਼ ਕੀ ਹੈ? Cat and Camel. ਤੁਸੀਂ ਦੇਖੋ, ਸਭ ਤੋਂ ਪਹਿਲਾਂ ਫਿਗਰ ਆਫ ਫੋਰ ਚ ਆ ਜਾਓ। ਫਿਗਰ ਆਫ ਫੋਰ ਦਾ ਮਤਲਬ ਮੋਢਿਆਂ ਦੇ ਹੇਠਾਂ ਹੱਥ ਔਰ ਚੂਲੇ ਦੇ ਹੇਠਾਂ ਆਪਣੇ ਗੋਡੇ ਆ ਗਏ ਔਰ ਸਾਹਮਣੇ ਦੇਖ ਰਹੇ ਹਾਂ ਔਰ ਇਹ ਚੀਜ਼ ਲੱਕ ਅੰਦਰ ਕਰ ਲਿਆ। ਇੱਥੇ ਪੰਜ ਸੈਕਿੰਡ ਹੋਲਡ, ਕੈਟ ਹੋ ਗਿਆ, ਯਾਨੀ ਕਿ ਬਿੱਲੀ ਦੀ ਪੋਜੀਸ਼ਨ ਹੋ ਗਈ। ਫਿਰ ਹੋ ਗਈ ਊਂਠ ਦੀ ਪੋਜੀਸ਼ਨ, ਮਤਲਬ ਲੱਕ ਨੂੰ ਆਪਾਂ ਉੱਪਰ ਚੱਕ ਦੇਣਾ। ਇੱਥੇ ਪੰਜ ਸੈਕਿੰਡ ਹੋਲਡ ਔਰ ਦੋਨਾਂ ਗੋਡਿਆਂ ਦੇ ਵਿਚਾਲੇ ਦੇਖਣ ਦੀ ਕੋਸ਼ਿਸ਼ ਕਰਨੀ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਇਸ ਨੂੰ ਤੁਸੀਂ ਦਸ ਸੈਟ ਸਵੇਰੇ, ਦੁਪਹਿਰੇ, ਸ਼ਾਮ ਲਾਓ। ਦੋ ਕਸਰਤਾਂ ਦੱਸਤੀਆਂ। ਜਿਹੜੀ ਤੀਜੀ ਕਸਰਤ ਆ, ਇਸ ਦੇ ਵਿੱਚ ਆਪਾਂ ਸਟ੍ਰੈਚ ਕਰਾਂਗੇ। ਆਪਾਂ ਕੀ ਕਰਾਂਗੇ? ਆਪਾਂ ਇੱਕ ਲੱਤ ਅੱਗੇ ਰੱਖ ਲੈਣੀ ਆ, ਇਹ ਲੱਤ ਪਿੱਛੇ ਰਹੇਗੀ ਔਰ ਇਸ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ। ਇੱਕ ਹੱਥ ਸਿੱਧਾ ਔਰ ਐਦਾਂ ਆਪਾਂ ਟੇਢੇ ਹੋਵਾਂਗੇ। ਇਸ ਜਗ੍ਹਾ ਤੇ ਸਟ੍ਰੈਚ ਪਏਗਾ, ਪੱਟ ਤੇ ਅੱਗੇ ਸਟ੍ਰੈਚ ਪਏਗਾ। ਦਸ ਸੈਕਿੰਡ ਹੋਲਡ ਰੱਖਾਂਗੇ ਇਸ ਪੋਜੀਸ਼ਨ ਦੇ ਵਿੱਚ, then relax. ਇਸ ਦੇ ਵੀ ਦਸ ਸੈਟ ਸਵੇਰੇ, ਦੁਪਹਿਰੇ, ਸ਼ਾਮ ਲਾਓ, ਦੋਨੋਂ ਸਾਈਡ ਲਾਓ। ਜਿਹੜੀ ਚੌਥੀ ਕਸਰਤ ਹੈ, ਇਸ ਦੇ ਵਿੱਚ ਆਪਾਂ ਕਰਾਂਗੇ ਹੀਲ ਰੇਜ਼ ਐਕਸਰਸਾਈਜ਼। ਤੁਸੀਂ ਦੇਖੋ, ਪੌੜੀਆਂ ਲੈ ਲੈਣੀਆਂ ਨੇ ਜਾਂ ਪੌੜੀਆਂ ਤੇ ਚੜ੍ਹ ਜਾਓਗੇ ਔਰ ਉਸ ਤੇ ਇਦਾਂ ਤੁਸੀਂ ਬਾਹਰ ਸਟੈਪ ਕਰੋਗੇ, ਇਦਾਂ ਅੱਡੀਆਂ ਬਿਲਕੁਲ ਬਾਹਰ ਆ ਜਾਣੀਆਂ ਨੇ ਔਰ ਇਦਾਂ ਉੱਪਰ ਇੱਕ, ਫਿਰ ਦੋ, ਫਿਰ ਤਿੰਨ, ਇਦਾਂ ਦਸ ਵਾਰੀ ਕਰੋ ਔਰ ਕੋਸ਼ਿਸ਼ ਕਰੋ ਇਸ ਦੇ ਵੀ ਤੁਸੀਂ ਪੰਦਰਾਂ ਤੋਂ ਵੀਹ ਸੈੱਟ ਲਾਓ। ਆਸਾਨ ਕਸਰਤਾਂ ਕਰੋ, ਨਾਲ ਚੰਗੀ ਖੁਰਾਕ ਖਾਓ, ਚੰਗਾ ਖਾਣਾ ਖਾਓ, ਤੁਸੀਂ ਆਪਣੀ ਉਮਰ ਤੋਂ ਛੋਟੇ ਲੱਗਣੇ ਬਹੁਤ ਜਲਦੀ ਸ਼ੁਰੂ ਹੋ ਜਾਓਗੇ। ਸਤਿ ਸ਼੍ਰੀ ਅਕਾਲ ਜੀ।